ਦੇਖੋ, ਸਾਡੇ ਨਾ ਜੋ ਬਾਉਂਡਰੀ ਵਾਲ ਹੈ ਬਲੱਡ ਬੈਂਕ ਦੇ ਪਿੱਛੇ, ਉੱਥੇ ਨਾ ਬਾਹਰੋਂ ਲੋਕੀ ਨਾ ਕੂੜਾ ਹਸਪਤਾਲ ਦੇ ਅੰਦਰ ਸੁੱਟ ਦਿੰਦੇ ਨੇ। ਅਸੀਂ ਕਈ ਵਾਰ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਕੂੜਾ ਹਸਪਤਾਲ ਦੇ ਵਿੱਚ ਨਾ ਸੁੱਟੋ, ਇਹ ਤੁਹਾਡਾ ਆਪ ਦਾ ਹਸਪਤਾਲ ਹੈ, ਇਹਨੂੰ ਸਾਫ਼ ਸੁਥਰਾ ਰੱਖਣ 'ਚ ਸਾਡੇ ਨਾਲ ਸਹਿਯੋਗ ਕਰੋ। ਪਰ ਕੁਝ ਸ਼ਰਾਰਤੀ ਤੱਤਵ ਇਹੋ ਜਿਹੇ ਨੇ ਜੋ ਬਾਰ-ਬਾਰ ਕੂੜਾ ਸੁੱਟਦੇ ਨੇ। ਅਸੀਂ ਡੇਲੀ ਬੇਸਿਸ 'ਤੇ ਚੁਕਾਈਦਾ ਹੈ, ਪਰ ਇੱਕ ਲਿਮਿਟ ਤੱਕ ਆਪਾਂ ਸਫਾਈ ਮੇਨਟੇਨ ਕਰ ਸਕਦੇ ਹਾਂ। ਉਸ ਤੋਂ ਜਦੋਂ ਕੂੜਾ ਬਹੁਤ ਜ਼ਿਆਦਾ ਅੰਦਰੋਂ ਸੁੱਟਿਆ ਜਾਂਦਾ ਤੇ ਕੰਟਰੋਲ ਕਰਨਾ ਸਾਡੇ ਲਈ ਔਖਾ ਹੋ ਜਾਂਦਾ ਹੈ। ਉਸ ਕੂੜੇ ਦੇ ਢੇਰ ਦੇ ਉੱਪਰ ਕਿਸੇ ਨੇ ਕੋਈ ਤਿੱਲੀ ਤੁਲੀ ਸੁੱਟਤੀ ਹੋਣੀ ਹੈ, ਕੁਦਰਤੀ ਤੌਰ ਤੇ ਕੋਈ ਅੱਗ ਲੱਗ ਗਈ ਸੀਗੀ। ਬਟ ਫੋਰਚੂਨੇਟਲੀ ਸਾਡੇ ਕੋਲ ਸਾਡੇ ਫਾਇਰ ਸੇਫਟੀ ਦੇ ਮੈਜਰਸ ਇਨ ਪਲੇਸ ਸੀਗੇ। ਆਪਣੇ ਕੋਲ ਆਪਣੇ ਆਪ ਦੇ ਫਾਇਰ ਐਕਸਟਿੰਗੁਇਸ਼ਰ ਜੋ ਕਰਨ ਲਈ ਸਿਲੰਡਰ ਸੀਗੇ, ਉਹ ਅਵੇਲੇਬਲ ਸੀਗੇ। ਸਾਡਾ ਜੋ ਸਟਾਫ ਹੈ ਇਨ ਹਾਊਸ, ਉਹ ਟ੍ਰੇਨਡ ਸੀਗਾ। ਮੌਕੇ ਤੇ ਮੇਜਰ ਡੈਮੇਜ ਹੋਣ ਤੋਂ ਉਹਨਾਂ ਨੇ ਬਚਾ ਲਿਆ। ਪਲੱਸ ਕੁਝ ਦੇਰ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਸੀ, ਉਹਨਾਂ ਵੱਲੋਂ ਸਾਨੂੰ ਬਹੁਤ ਟਾਈਮਲੀ ਸਪੋਰਟ ਮਿਲ ਗਿਆ ਤੇ ਕੋਈ ਡੈਮੇਜ ਨਹੀਂ ਹੋਇਆ। ਉਹ ਬਾਉਂਡਰੀ ਵਾਲ ਦੇ ਨਾਲ ਨਾਲ ਹੀ ਅੱਗ ਲੱਗੀ ਸੀ, ਉੱਥੇ ਹੀ ਰੋਕ ਕੇ ਉਹਨਾਂ ਨੂੰ ਬੁਝਾਤਾ ਗਿਆ।
ਸਰ, ਬਲੱਡ ਬੈਂਕ ਨੇੜੇ ਹੀ ਹੈ ਜੀ?
ਨੇੜੇ ਜ਼ਰੂਰ ਹੈ, ਪਰ ਡਿਸਟੈਂਸ ਇੰਨਾ ਕੁ ਹੈਗਾ ਕਿ ਉੱਥੇ ਤੱਕ ਅੱਗ ਪਹੁੰਚਣ ਦੇ ਚਾਂਸਸ ਸੀਗੇ, ਉਹ ਨਾ ਬਰਾਬਰ ਸੀਗੇ।
ਸਰ, ਲੱਗਦਾ ਕਾਰਪੋਰੇਸ਼ਨ ਜਿਵੇਂ ਹੁਣ ਚਲਾਨ ਕਰਦੀ ਹੈ ਲੋਕਾਂ ਦੇ ਕੂੜੇ ਨੂੰ ਲੈ ਕੇ, ਇੱਥੇ ਵੀ ਕੁਛ ਨਾ ਕੁਛ ਉਹਨਾਂ ਨੂੰ?
ਜੀ। ਬਿਲਕੁਲ ਜੀ, ਮੈਂ ਇੱਕ ਤਾਂ ਪਹਿਲਾਂ ਲੋਕਾਂ ਨੂੰ ਅਪੀਲ ਕਰਨੀ ਕਿ ਇਹ ਤੁਹਾਡਾ ਆਪ ਦਾ ਹਸਪਤਾਲ ਹੈ, ਇਹਨੂੰ ਆਪ ਦਾ ਆਪਣਾ ਸਮਝ ਕੇ ਕੂੜਾ ਨਾ ਸੁੱਟਿਆ ਜਾਵੇ ਇੱਥੇ। ਦੂਜੀ ਗੱਲ, ਜੇ ਕਾਰਪੋਰੇਸ਼ਨ ਚਲਾਨ ਕਰ ਰਹੀ ਹੈ ਤੇ ਕਾਰਪੋਰੇਸ਼ਨ ਇਹ ਵੀ ਧਿਆਨ ਦੇਵੇ ਕਿ ਜੋ ਹਸਪਤਾਲ ਵਿੱਚ ਵੀ ਕੂੜਾ ਬਾਹਰੋਂ ਸੁੱਟ ਰਹੇ ਨੇ, ਉਹਨਾਂ ਨੂੰ ਵੀ ਫੜ ਕੇ ਚਲਾਨ ਕਰੇ, ਤਾਂ ਕਿ ਜੋ ਇਹੋ ਜਿਹੇ ਸ਼ਖਸ ਨੇ ਹੈਗੇ ਜਾਂ ਜੋ ਆਪਣੇ ਐਲੀਮੈਂਟਸ ਹੈਗੇ, ਉਹਨਾਂ ਨੂੰ ਥੋੜ੍ਹਾ ਜਿਹਾ ਡਰਾਵਾ ਹੋਵੇ ਇਸ ਚੀਜ਼ ਦਾ।
ਲੱਗਦਾ ਸਰ, ਲੋਕ ਤੰਦਰੁਸਤ ਹੋਣ ਇੱਥੇ ਆਉਂਦੇ ਨੇ, ਪਰ ਇੱਥੇ ਜਿਵੇਂ ਕੂੜਾ ਸੁੱਟਿਆ ਜਾ ਰਿਹਾ, ਉਹ ਬਿਮਾਰੀਆਂ ਦਾ
ਬਹੁਤ ਮਾੜੀ ਗੱਲ ਹੈ ਵੈਸੇ ਜੀ ਕਿ ਤੁਸੀਂ ਹਸਪਤਾਲ ਦੇ ਵਿੱਚ ਬਾਹਰੋਂ ਕੂੜਾ ਸੁੱਟ ਰਹੇ ਹੋ, ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਮੈਂ ਕਹਿੰਦਾ ਸਾਡੀ ਨਿਰੰਤਰ ਅਪੀਲ ਇਹੀ ਰਹਿੰਦੀ ਕਿ ਤੁਸੀਂ ਪਲੀਜ਼ ਇਹੋ ਜਿਹੀ ਹਰਕਤਾਂ ਲੋਕੀ ਨਾ ਕਰਨ।
ਕਾਰਪੋਰੇਸ਼ਨ ਨੂੰ ਸ਼ਿਕਾਇਤ ਕਰੋਗੇ ਸਰ ਕਿ ਇੱਥੇ ਕੋਈ
ਬਿਲਕੁਲ ਜੀ, ਅਸੀਂ ਹੁਣ ਕਾਰਪੋਰੇਸ਼ਨ ਨਾਲ ਇਹ ਮੈਟਰ ਟੇਕ ਅਪ ਕਰਾਂਗੇ ਅਫੀਸ਼ੀਅਲੀ ਤੇ ਅਗਲੇ ਆਉਣ ਵਾਲੇ ਹਫਤੇ ਵਿੱਚ we may have a meeting with the corporation and ਅਸੀਂ ਉਹਨੂੰ ਅਪੀਲ ਕਰਾਂਗੇ ਕਿ ਇਹੋ ਜਿਹੇ ਬੰਦੇ ਫੜ ਕੇ ਉਹਨਾਂ ਦੇ ਚਲਾਨ ਕੀਤੇ ਜਾਣ।
ਕਿਸੇ ਤਰ੍ਹਾਂ ਦਾ ਨੁਕਸਾਨ ਤਾਂ ਨਹੀਂ ਸਰ ਹੋਇਆ ਹੈ?
ਨਹੀਂ, ਬਿਲਕੁਲ ਨਹੀਂ। ਉਹ ਕਿਉਂਕਿ ਮੈਂ ਦੱਸਿਆ ਨਾ ਕਿ ਸਾਡੇ ਕੋਲ fire safety measure already in place ਸੀਗੇ, ਸਾਡਾ ਸਟਾਫ ਟ੍ਰੇਨਡ ਸੀਗਾ, ਤਾਂ ਉਹਨਾਂ ਨੇ ਮੌਕੇ ਤੇ ਇਮੀਡੀਏਟਲੀ ਮੇਜਰ ਅੱਗ ਕੰਟਰੋਲ ਕਰ ਲਈ ਸੀਗੀ। ਜੋ ਮਾੜਾ ਮੋਟਾ ਅੱਗ ਰਹਿ ਗਈ ਸੀ, ਉਹ ਫਾਇਰ ਬ੍ਰਿਗੇਡ ਟਾਈਮਲੀ ਆ ਗਈ ਸੀਗੀ ਤੇ ਉਹ ਨਾਲ ਦੇ ਨਾਲ ਹੀ ਬਾਉਂਡਰੀ ਵਾਲ ਦੇ ਨਾਲ ਨਾਲ ਹੀ ਰੁਕ ਗਈ ਅੱਗ।
ਹਾਂਜੀ ਸਰ, ਇੱਕ ਬੜੀ ਅਣਸੁਖਾਵੀਂ ਘਟਨਾ ਅੱਜ ਸਿਵਲ ਹਸਪਤਾਲ 'ਚ ਹੋਈ ਹੈ। ਸਿਵਲ ਹਸਪਤਾਲ ਦੀ ਜੋ ਬਲੱਡ ਬੈਂਕ ਦੇ ਪਿੱਛੇ ਬਾਉਂਡਰੀ ਵਾਲ ਹੈ, ਉਹਦੇ ਪਿੱਛੇ ਆਪਣੇ ਜਿਹੜੇ ਆਸ-ਪਾਸ ਦੇ ਏਰੀਆਜ਼ ਨੇ ਜਾਂ ਮੰਦਿਰ ਹੋ ਗਿਆ, ਉਹਨਾਂ ਤੋਂ ਲੋਕਾਂ ਵੱਲੋਂ ਕਾਫੀ ਕੂੜਾ ਸੁੱਟਿਆ ਜਾ ਰਿਹਾ ਹੈ। ਅਸੀਂ ਪਹਿਲਾਂ ਵੀ ਉਹ ਕੂੜਾ ਆਪਣਾ ਕਲੀਅਰ ਕਰਵਾਇਆ ਸੀਗਾ, ਬਟ ਸਮਹਾਉ ਅਸੀਂ ਹੁਣੇ ਫਿਰ ਦੁਬਾਰਾ ਕਰਵਾਉਣ ਦਾ ਪਲਾਨ ਹੀ ਸੀਗਾ ਤੇ ਅੱਜ ਅੱਗ ਲੱਗ ਗਈ। ਤੇ ਇਹਦੇ ਨਾਲ ਬਸ ਲੋਕਾਂ ਨੂੰ ਮੈਂ ਦਰਖਾਸਤ ਦੇਣਾ ਚਾਹੂੰਗਾ ਕਿ ਅਸੀਂ ਸਿਵਲ ਹਸਪਤਾਲ ਨੂੰ ਸਾਫ਼ ਰੱਖਣ ਲਈ ਆਪਣਾ ਪੂਰਾ ਜ਼ੋਰ ਲਗਾ ਰਹੇ ਹਾਂ, ਬਟ ਪਲੀਜ਼ ਸਾਨੂੰ ਇਹ ਬਾਹਰੋਂ ਕੂੜਾ ਸੁੱਟ ਕੇ ਸਾਡਾ ਜਿਹੜਾ ਮੋਰਾਲਸ ਨੇ, ਸਾਡੇ ਜਿਹੜੀ ਕੰਮ ਹੈ, ਉਹਨੂੰ ਪਲੀਜ਼ ਨਾ ਡਾਊਨ ਕਰੋ। ਤੇ ਸਿਵਲ ਹਸਪਤਾਲ ਜੇ ਸਾਫ਼ ਰਹੇਗਾ, ਜਿਹੜਾ ਮਰੀਜ਼ ਇੱਥੇ ਠੀਕ ਹੋਣ ਆ ਰਿਹਾ ਉਹ ਸਾਫ਼ ਸਫਾਈ ਨਾਲ ਬੈਟਰ ਜਲਦੀ ਠੀਕ ਹੋ ਪਾਏਗਾ। ਜੇ ਇੱਥੇ ਗੰਦ ਦਾ ਢੇਰ ਰਹੇਗਾ ਤਾਂ ਹੋਰ ਬਿਮਾਰੀ ਮੁਸ਼ਕਿਲ ਹੋਏਗੀ।
ਅੱਛਾ ਸਰ, ਨਗਰ ਨਿਗਮ ਨਗਰ ਨਿਗਮ ਨੂੰ ਸਰ ਕੋਈ ਇਸ ਬਾਰੇ ਜਾਣੂ ਕਰਵਾਇਆ?
ਅੱਛਾ, ਕਿੰਨੀਆਂ ਕੁ ਮੁਸ਼ਕਲਾਂ ਕਿੰਨੀਆਂ ਕੁ ਆ ਗਈਆਂ ਜਦੋਂ ਅੱਗ ਲੱਗੀ ਸਰ?
ਸਰ, ਨਗਰ ਨਿਗਮ ਨਾਲ ਹੁਣ ਅਸੀਂ ਇਹਨੂੰ ਆਫੀਸ਼ੀਅਲੀ ਟੇਕ ਅਪ ਕਰਾਂਗੇ ਤੇ ਜਿਹੜੇ ਨਗਰ ਨਿਗਮ ਨੇ ਬੜੀ ਵਧੀਆ ਮੁਹਿੰਮ ਚਲਾਈ ਹੋਈ ਹੈ ਕਿ ਜਦੋਂ ਕੂੜਾ ਡੰਪ ਕਰ ਰਹੇ ਆ, ਉਹਨਾਂ ਦਾ ਚਲਾਨ ਕਰ ਰਹੇ ਆ। ਤੇ ਉਹਨਾਂ ਨੇ ਆਪਣੇ ਵੱਲ, ਤੁਹਾਡੇ ਵੱਲੋਂ ਇੱਕ ਵਾਰ ਅਪੀਲ ਵੀ ਕਰਨਾ ਚਾਹਾਂਗਾ ਕਿ ਇੱਕ ਟੀਮ ਜਿਹੜੀ ਹੈ ਇੱਥੇ ਵੀ ਲਗਾਈ ਜਾਏ ਕਿ ਜਿਹੜਾ ਲੋਕ ਇੱਥੇ ਕੂੜਾ ਡੰਪ ਕਰੇ, ਕੂੜਾ ਡੰਪ ਨਾ ਕਰਨ। ਦੂਸਰਾ, ਸਾਨੂੰ ਇਹਦੇ ਵਿੱਚ ਸਾਡਾ ਜਿਹੜਾ ਸਟਾਫ ਟ੍ਰੇਨਡ ਸੀਗਾ, ਉਹਦਾ ਬਹੁਤ ਹੈਲਪ ਰਹੀ ਤੇ ਮੈਂ ਫਾਇਰ ਬ੍ਰਿਗੇਡ ਦਾ ਵੀ ਬਹੁਤ ਆਪਣਾ ਧੰਨਵਾਦ ਕਰਨਾ ਚਾਹੂੰਗਾ।
ਸਰ, ਜਦੋਂ ਅੱਗ ਲੱਗੀ ਕਹਿੰਦੇ ਮੁਸ਼ਕਲ ਆ ਗਈ ਸੀਗੀ, ਧੂੰਆਂ ਕਾਫੀ ਮਰੀਜ਼ਾਂ ਨੂੰ ਵੀ ਚੜ੍ਹਨ ਲੱਗ ਗਿਆ ਸੀ, ਡਾਕਟਰਾਂ ਨੂੰ ਵੀ।
ਸਰ ਦੇਖੋ, ਧੂੰਆਂ ਜਿੱਦਾਂ ਮੈਂ ਉਸੇ ਮੌਕੇ 'ਤੇ ਸੀਗਾ, ਧੂੰਆਂ ਬਹੁਤ ਚੜ੍ਹ ਰਿਹਾ ਸੀਗਾ। ਸਾਡੇ ਕੋਲ ਜਿਹੜੇ ਹੁਣ ਫਾਇਰ ਇਕਵਿਪਮੈਂਟ ਸਾਡੇ ਬੰਦੇ ਟ੍ਰੇਨਡ ਸੀਗੇ, ਉਹ ਗਏ ਸੀ, ਉਹਨਾਂ ਨੇ ਆਪਣੇ ਮਾਸਕ ਵਗੈਰਾ ਪਾ ਕੇ ਤੇ ਆਪਣੇ ਸਾਰੇ ਸਾਡੇ ਫਾਇਰ ਐਕਸਟਿੰਗੁਇਸ਼ਰ ਜਦ ਯੂਜ਼ ਹੋ ਗਏ ਤੇ ਜੋ ਸਾਡਾ ਡੈਮੇਜ ਹੋ ਸਕਦਾ ਸੀਗਾ, ਅਸੀਂ ਉਹਨੂੰ ਬਚਾ ਪਾਏ। ਤੇ ਫਾਇਰ ਬ੍ਰਿਗੇਡ ਦੀ ਗੱਡੀ ਟਾਈਮਲੀ ਆ ਗਈ ਤੇ ਉਹਨੇ ਆ ਕੇ ਜਿਹੜੀ ਅੱਗ ਨੂੰ ਫਾਈਨਲੀ ਕੰਟਰੋਲ 'ਚ ਲਿਆ।
ਦੇਖੋ, ਸਾਡੇ ਨਾ ਜੋ ਬਾਉਂਡਰੀ ਵਾਲ ਹੈ ਬਲੱਡ ਬੈਂਕ ਦੇ ਪਿੱਛੇ, ਉੱਥੇ ਨਾ ਬਾਹਰੋਂ ਲੋਕੀ ਨਾ ਕੂੜਾ ਹਸਪਤਾਲ ਦੇ ਅੰਦਰ ਸੁੱਟ ਦਿੰਦੇ ਨੇ। ਅਸੀਂ ਕਈ ਵਾਰ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਕੂੜਾ ਹਸਪਤਾਲ ਦੇ ਵਿੱਚ ਨਾ ਸੁੱਟੋ, ਇਹ ਤੁਹਾਡਾ ਆਪ ਦਾ ਹਸਪਤਾਲ ਹੈ, ਇਹਨੂੰ ਸਾਫ਼ ਸੁਥਰਾ ਰੱਖਣ 'ਚ ਸਾਡੇ ਨਾਲ ਸਹਿਯੋਗ ਕਰੋ। ਪਰ ਕੁਝ ਸ਼ਰਾਰਤੀ ਤੱਤਵ ਇਹੋ ਜਿਹੇ ਨੇ ਜੋ ਬਾਰ-ਬਾਰ ਕੂੜਾ ਸੁੱਟਦੇ ਨੇ। ਅਸੀਂ ਡੇਲੀ ਬੇਸਿਸ 'ਤੇ ਚੁਕਾਈਦਾ, ਪਰ ਇੱਕ ਲਿਮਿਟ ਤੱਕ ਆਪਾਂ ਸਫਾਈ ਮੇਨਟੇਨ ਕਰ ਸਕਦੇ ਹਾਂ। ਉਸ ਤੋਂ ਜਦੋਂ ਕੂੜਾ ਬਹੁਤ ਜ਼ਿਆਦਾ ਅੰਦਰੋਂ ਸੁੱਟਿਆ ਜਾਂਦਾ ਤਾਂ ਕੰਟਰੋਲ ਕਰਨਾ ਸਾਡੇ ਲਈ ਔਖਾ ਹੋ ਜਾਂਦਾ। ਉਸ ਕੂੜੇ ਦੇ ਢੇਰ ਦੇ ਉੱਪਰ ਕਿਸੇ ਨੇ ਕੋਈ ਤਿੱਲੀ ਤੁਲੀ ਸੁੱਟਤੀ ਹੋਣੀ ਹੈ, ਕੁਦਰਤੀ ਤੌਰ 'ਤੇ ਕੋਈ ਅੱਗ ਲੱਗ ਗਈ ਸੀਗੀ। ਬਟ ਫੋਰਚੂਨੇਟਲੀ ਸਾਡੇ ਕੋਲ ਸਾਡੇ ਫਾਇਰ ਸੇਫਟੀ ਦੇ ਮੈਜਰਸ ਇਨ ਪਲੇਸ ਸੀਗੇ। ਆਪਣੇ ਕੋਲ ਆਪਣੇ ਆਪ ਦੇ ਫਾਇਰ ਐਕਸਟਿੰਗੁਇਸ਼ਰ ਜੋ ਕਰਨ ਲਈ ਸਿਲੰਡਰ ਸੀਗੇ, ਉਹ ਅਵੇਲੇਬਲ ਸੀਗੇ। ਸਾਡਾ ਜੋ ਸਟਾਫ ਹੈ ਇਨ ਹਾਊਸ, ਉਹ ਟ੍ਰੇਨਡ ਸੀਗਾ। ਮੌਕੇ 'ਤੇ ਮੇਜਰ ਡੈਮੇਜ ਹੋਣ ਤੋਂ ਉਹਨਾਂ ਨੇ ਬਚਾ ਲਿਆ। ਪਲੱਸ ਕੁਝ ਦੇਰ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ ਸੀ, ਉਹਨਾਂ ਵੱਲੋਂ ਸਾਨੂੰ ਬਹੁਤ ਟਾਈਮਲੀ ਸਪੋਰਟ ਮਿਲ ਗਿਆ ਤੇ ਕੋਈ ਡੈਮੇਜ ਨਹੀਂ ਹੋਇਆ। ਉਹ ਬਾਉਂਡਰੀ ਵਾਲ ਦੇ ਨਾਲ ਨਾਲ ਹੀ ਅੱਗ ਲੱਗੀ ਸੀ, ਉੱਥੇ ਹੀ ਰੋਕ ਕੇ ਉਹਨਾਂ ਨੂੰ ਬੁਝਾਤਾ ਗਿਆ।
ਸਰ, ਬਲੱਡ ਬੈਂਕ ਨੇੜੇ ਹੀ ਹੈ ਜੀ?
ਨੇੜੇ ਜ਼ਰੂਰ ਹੈ, ਪਰ ਡਿਸਟੈਂਸ ਇੰਨਾ ਕੁ ਹੈਗਾ ਕਿ ਉੱਥੇ ਤੱਕ ਅੱਗ ਪਹੁੰਚਣ ਦੇ ਚਾਂਸਸ ਸੀਗੇ, ਉਹ ਨਾ ਬਰਾਬਰ ਸੀਗੇ।
ਅੱਛਾ ਸਰ, ਲੱਗਦਾ ਕਾਰਪੋਰੇਸ਼ਨ ਜਿਵੇਂ ਹੁਣ ਚਲਾਨ ਕਰ ਰਹੀ ਹੈ ਲੋਕਾਂ ਦੇ ਕੂੜੇ ਨੂੰ ਲੈ ਕੇ, ਇੱਥੇ ਵੀ ਕੁਛ ਨਾ ਕੁਛ ਉਹਨਾਂ ਨੂੰ?
ਜੀ। ਬਿਲਕੁਲ ਜੀ, ਮੈਂ ਇੱਕ ਤਾਂ ਪਹਿਲਾਂ ਲੋਕਾਂ ਨੂੰ ਅਪੀਲ ਕਰਨੀ ਕਿ ਤੁਹਾਡਾ ਆਪ ਦਾ ਹਸਪਤਾਲ ਹੈ, ਇਹਨੂੰ ਆਪ ਦਾ ਆਪਣਾ ਸਮਝ ਕੇ ਕੂੜਾ ਨਾ ਸੁੱਟਿਆ ਜਾਵੇ ਇੱਥੇ। ਦੂਜੀ ਗੱਲ, ਜੇ ਕਾਰਪੋਰੇਸ਼ਨ ਚਲਾਨ ਕਰ ਰਹੀ ਹੈ ਤੇ ਕਾਰਪੋਰੇਸ਼ਨ ਇਹ ਵੀ ਧਿਆਨ ਦੇਵੇ ਕਿ ਜੋ ਹਸਪੀਟਲ ਵਿੱਚ ਵੀ ਕੂੜਾ ਬਾਹਰੋਂ ਸੁੱਟ ਰਹੇ ਨੇ, ਉਹਨਾਂ ਨੂੰ ਵੀ ਫੜ ਕੇ ਚਲਾਨ ਕਰੇ, ਤਾਂ ਕਿ ਜੋ ਇਹੋ ਜਿਹੇ ਸ਼ਖਸ ਨੇ ਹੈਗੇ ਜਾਂ ਜੋ ਆਪਣੇ ਐਲੀਮੈਂਟਸ ਹੈਗੇ, ਉਹਨਾਂ ਨੂੰ ਥੋੜ੍ਹਾ ਜਿਹਾ ਡਰਾਵਾ ਹੋਵੇ ਇਸ ਚੀਜ਼ ਦਾ।
ਲੱਗਦਾ ਸਰ, ਲੋਕ ਤੰਦਰੁਸਤ ਹੋਣ ਇੱਥੇ ਆਉਂਦੇ ਨੇ, ਪਰ ਇੱਥੇ ਜਿਵੇਂ ਕੂੜਾ ਸੁੱਟਿਆ ਜਾ ਰਿਹਾ, ਉਹ ਬਿਮਾਰੀਆਂ ਦਾ
ਬਹੁਤ ਮਾੜੀ ਗੱਲ ਹੈ ਵੈਸੇ ਜੀ ਕਿ ਤੁਸੀਂ ਹਸਪੀਟਲ ਦੇ ਵਿੱਚ ਬਾਹਰੋਂ ਕੂੜਾ ਸੁੱਟ ਰਹੇ ਹੋ, ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਮੈਂ ਕਹਿੰਦਾ ਸਾਡੀ ਨਿਰੰਤਰ ਅਪੀਲ ਇਹੀ ਰਹਿੰਦੀ ਕਿ ਤੁਸੀਂ ਪਲੀਜ਼ ਇਹੋ ਜਿਹੀ ਹਰਕਤਾਂ ਲੋਕੀ ਨਾ ਕਰਨ।
ਕਾਰਪੋਰੇਸ਼ਨ ਨੂੰ ਸ਼ਿਕਾਇਤ ਕਰੋਗੇ ਸਰ ਕਿ ਇੱਥੇ ਕੋਈ
ਬਿਲਕੁਲ ਜੀ, ਅਸੀਂ ਹੁਣ ਕਾਰਪੋਰੇਸ਼ਨ ਨਾਲ ਇਹ ਮੈਟਰ ਟੇਕ ਅਪ ਕਰਾਂਗੇ ਅਫੀਸ਼ੀਅਲੀ ਤੇ ਅਗਲੇ ਆਉਣ ਵਾਲੇ ਹਫਤੇ ਵਿੱਚ we may have a meeting with the corporation and ਅਸੀਂ ਉਹਨੂੰ ਅਪੀਲ ਕਰਾਂਗੇ ਕਿ ਇਹੋ ਜਿਹੇ ਬੰਦੇ ਫੜ ਕੇ ਉਹਨਾਂ ਦੇ ਚਲਾਨ ਕੀਤੇ ਜਾਣ।
ਕਿਸੇ ਤਰ੍ਹਾਂ ਦਾ ਨੁਕਸਾਨ ਤਾਂ ਨਹੀਂ ਸਰ ਹੋਇਆ ਹੈਗਾ?
ਨਹੀਂ, ਬਿਲਕੁਲ ਨਹੀਂ। ਉਹ ਕਿਉਂਕਿ ਮੈਂ ਦੱਸਿਆ ਨਾ ਕਿ ਸਾਡੇ ਕੋਲ fire safety measure already in place ਸੀਗੇ, ਸਾਡਾ ਸਟਾਫ ਟ੍ਰੇਨਡ ਸੀਗਾ, ਤਾਂ ਉਹਨਾਂ ਨੇ ਮੌਕੇ ਤੇ ਇਮੀਡੀਏਟਲੀ ਮੇਜਰ ਅੱਗ ਕੰਟਰੋਲ ਕਰ ਲਈ ਸੀਗੀ। ਜੋ ਮਾੜਾ ਮੋਟਾ ਅੱਗ ਰਹਿ ਗਈ ਸੀ, ਉਹ ਫਾਇਰ ਬ੍ਰਿਗੇਡ ਟਾਈਮਲੀ ਆ ਗਈ ਸੀਗੀ ਤੇ ਉਹ ਨਾਲ ਦੇ ਨਾਲ ਹੀ ਬਾਉਂਡਰੀ ਵਾਲ ਦੇ ਨਾਲ ਨਾਲ ਹੀ ਰੁਕ ਗਈ ਅੱਗ।
ਹਾਂਜੀ ਸਰ, ਇੱਕ ਬੜੀ ਅਣਸੁਖਾਵੀਂ ਘਟਨਾ ਅੱਜ ਸਿਵਲ ਹਸਪਤਾਲ 'ਚ ਹੋਈ ਹੈ। ਸਿਵਲ ਹਸਪਤਾਲ ਦੀ ਜੋ ਬਲੱਡ ਬੈਂਕ ਦੇ ਪਿੱਛੇ ਬਾਉਂਡਰੀ ਵਾਲ ਹੈ, ਉਹਦੇ ਪਿੱਛੇ ਆਪਣੇ ਜਿਹੜੇ ਆਸ-ਪਾਸ ਦੇ ਏਰੀਆਜ਼ ਨੇ ਜਾਂ ਮੰਦਿਰ ਹੋ ਗਿਆ, ਉਹਨਾਂ ਤੋਂ ਲੋਕਾਂ ਵੱਲੋਂ ਕਾਫੀ ਕੂੜਾ ਸੁੱਟਿਆ ਜਾ ਰਿਹਾ। ਅਸੀਂ ਪਹਿਲਾਂ ਵੀ ਉਹ ਕੂੜਾ ਆਪਣਾ ਕਲੀਅਰ ਕਰਵਾਇਆ ਸੀਗਾ, ਬਟ ਸਮਹਾਉ ਅਸੀਂ ਹੁਣੇ ਫਿਰ ਦੁਬਾਰਾ ਕਰਵਾਉਣ ਦਾ ਪਲਾਨ ਹੀ ਸੀਗਾ ਤੇ ਅੱਜ ਅੱਗ ਲੱਗ ਗਈ। ਤੇ ਇਹਦੇ ਨਾਲ ਬਸ ਲੋਕਾਂ ਨੂੰ ਮੈਂ ਦਰਖਾਸਤ ਦੇਣਾ ਚਾਹੂੰਗਾ ਕਿ ਅਸੀਂ ਸਿਵਲ ਹਸਪਤਾਲ ਨੂੰ ਸਾਫ਼ ਰੱਖਣ ਲਈ ਆਪਣਾ ਪੂਰਾ ਜ਼ੋਰ ਲਗਾ ਰਹੇ ਹਾਂ, ਬਟ ਪਲੀਜ਼ ਸਾਨੂੰ ਇਹ ਬਾਹਰੋਂ ਕੂੜਾ ਸੁੱਟ ਕੇ ਸਾਡਾ ਜਿਹੜਾ ਮੋਰਲਸ ਨੇ, ਸਾਡੀ ਜਿਹੜੀ ਕੰਮ ਹੈ, ਉਹਨੂੰ ਪਲੀਜ਼ ਨਾ ਡਾਊਨ ਕਰੋ। ਤੇ ਸਿਵਲ ਹਸਪਤਾਲ ਜੇ ਸਾਫ਼ ਰਹੇਗਾ, ਜਿਹੜਾ ਮਰੀਜ਼ ਇੱਥੇ ਠੀਕ ਹੋਣ ਆ ਰਿਹਾ ਉਹ ਸਾਫ਼ ਸਫਾਈ ਨਾਲ ਬੈਟਰ ਜਲਦੀ ਠੀਕ ਹੋ ਪਾਏਗਾ। ਜੇ ਇੱਥੇ ਗੰਦ ਦਾ ਢੇਰ ਰਹੇਗਾ ਤਾਂ ਹੋਰ ਬਿਮਾਰੀ ਮੁਸ਼ਕਿਲ
ਅੱਛਾ, ਕਿੰਨੀਆਂ ਕੁ ਮੁਸ਼ਕਲਾਂ ਕਿੰਨੀਆਂ ਕੁ ਆ ਗਈਆਂ ਜਦੋਂ ਅੱਗ ਲੱਗੀ ਸਰ?
ਕੋਈ ਇਸ ਬਾਰੇ ਜਾਣੂ ਕਰਵਾਇਆ?
ਸਰ, ਨਗਰ ਨਿਗਮ ਨਾਲ ਹੁਣ ਅਸੀਂ ਇਹਨੂੰ ਆਫੀਸ਼ੀਅਲੀ ਟੇਕ ਅਪ ਕਰਾਂਗੇ ਤੇ ਜਿਹੜੇ ਨਗਰ ਨਿਗਮ ਨੇ ਬੜੀ ਵਧੀਆ ਮੁਹਿੰਮ ਚਲਾਈ ਹੋਈ ਹੈ ਕਿ ਜਦੋਂ ਕੂੜਾ ਡੰਪ ਕਰ ਰਹੇ ਆ, ਉਹਨਾਂ ਦਾ ਚਲਾਨ ਕਰ ਰਹੇ ਆ। ਤੇ ਉਹਨਾਂ ਨੇ ਆਪਣੇ ਵੱਲ, ਤੁਹਾਡੇ ਵੱਲੋਂ ਇੱਕ ਵਾਰ ਅਪੀਲ ਵੀ ਕਰਨਾ ਚਾਹਾਂਗਾ ਕਿ ਇੱਕ ਟੀਮ ਜਿਹੜੀ ਹੈ ਇੱਥੇ ਵੀ ਲਗਾਈ ਜਾਏ ਕਿ ਜਿਹੜਾ ਲੋਕ ਇੱਥੇ ਕੂੜਾ ਡੰਪ ਕਰੇ, ਕੂੜਾ ਡੰਪ ਨਾ ਕਰਨ। ਦੂਸਰਾ, ਸਾਨੂੰ ਇਹਦੇ ਵਿੱਚ ਸਾਡਾ ਜਿਹੜਾ ਸਟਾਫ ਟ੍ਰੇਨਡ ਸੀਗਾ, ਉਹਦਾ ਬਹੁਤ ਹੈਲਪ ਰਹੀ ਤੇ ਮੈਂ ਫਾਇਰ ਬ੍ਰਿਗੇਡ ਦਾ ਵੀ ਬਹੁਤ ਆਪਣਾ ਧੰਨਵਾਦ ਕਰਨਾ ਚਾਹੂੰਗਾ।
ਸਰ, ਜਦੋਂ ਅੱਗ ਲੱਗੀ, ਕਹਿੰਦੇ ਮੁਸ਼ਕਲ ਆ ਗਈ ਸੀਗੀ, ਧੂੰਆਂ ਕਾਫੀ ਮਰੀਜ਼ਾਂ ਨੂੰ ਵੀ ਚੜ੍ਹਨ ਲੱਗ ਗਿਆ ਸੀ, ਡਾਕਟਰਾਂ ਨੂੰ ਵੀ।
ਸਰ ਦੇਖੋ, ਧੂੰਆਂ ਜਿੱਦਾਂ ਮੈਂ ਉਸੇ ਮੌਕੇ ਤੇ ਸੀਗਾ, ਧੂੰਆਂ ਬਹੁਤ ਚੜ੍ਹ ਰਿਹਾ ਸੀਗਾ। ਸਾਡੇ ਕੋਲ ਜਿਹੜੇ ਹੁਣ ਫਾਇਰ ਇਕਵਿਪਮੈਂਟ ਸਾਡੇ ਬੰਦੇ ਟ੍ਰੇਨਡ ਸੀਗੇ, ਉਹ ਗਏ ਸੀ, ਉਹਨਾਂ ਨੇ ਆਪਣੇ ਮਾਸਕ ਵਗੈਰਾ ਪਾ ਕੇ ਤੇ ਆਪਣੇ ਸਾਰੇ ਸਾਡੇ ਫਾਇਰ ਐਕਸਟਿੰਗੁਇਸ਼ਰ ਜਦ ਯੂਜ਼ ਹੋ ਗਏ ਤੇ ਜੋ ਸਾਡਾ ਡੈਮੇਜ ਹੋ ਸਕਦਾ ਸੀਗਾ, ਅਸੀਂ ਉਹਨੂੰ ਬਚਾ ਪਾਏ। ਤੇ ਫਾਇਰ ਬ੍ਰਿਗੇਡ ਦੀ ਗੱਡੀ ਟਾਈਮਲੀ ਆ ਗਈ ਤੇ ਉਹਨੇ ਆ ਕੇ ਜਿਹੜੀ ਅੱਗ ਨੂੰ ਫਾਈਨਲੀ ਕੰਟਰੋਲ 'ਚ ਲਿਆ।